ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਬਵੰਜਾ ਦਸ ਤਾਂ ਹੁਣ ਮਸ਼ੀਨ ਤੇ ਹੀ ਰਹਿਣਾ ਆਪਣਾ ਜੀ। ਪਹੁੰਚ ਗਏ ਜੀ ਆਪਾਂ, ਰਾਤ ਵਾਲੀ ਟਰਾਲੀ ਆਪਣੀ ਫਸੀ ਵੀ ਆ ਤੇ ਹੁਣ ਆਪਾਂ ਆਹ ਟਰਾਲੀ ਦੇ ਵਿੱਚ ਮਾਲ ਪਲਟੀ ਕਰਾਵਾਂਗੇ। ਲਓ ਜੀ, ਟੋਆ ਪੱਟ ਕੇ ਗਏ ਸੀਗੇ ਇੱਧਰਲੇ ਪਾਸੇ ਵੀ, ਪਹਿਲਾਂ ਟਾਇਰ ਉੱਪਰ ਖੜੇ ਤੇ ਇਹ ਵੀ ਕਿਤੇ ਪਲਟਾ ਨਾ ਖਾ ਜਾਵੇ, ਉਧਰ ਨੂੰ ਬੈਠੀ ਜਾਂਦੀ ਸੀ, ਬੈਠੀ ਜਾਂਦੀ ਸੀ, ਇਸ ਕਰਕੇ ਪੱਟਿਆ ਤੀ। ਤੇ ਬਿਨਾਂ ਸਟੈਂਡ ਤੋਂ ਕੱਢੀ ਵੀ ਆ, ਸਟੈਂਡ ਤੱਕ ਹੀ ਲੱਗਣਾ ਤੀ, ਚਲੋ ਗੁਟਕਾ ਲਾਤਾ ਤੀ। ਤੇ ਟੂਲ ਦੇ ਸਹਾਰੇ ਇੱਧਰ ਟੂਲ ਲੱਗਿਆ ਵਾ ਥੱਲੇ। ਤੇ ਬਾਕੀ ਟਾਇਰ ਦੇਖ ਲਓ ਕਿੰਨੇ ਕੁ ਦੀਂਦੇ ਨੇ, ਰਾਤ ਹਨੇਰੇ 'ਚ ਘੱਟ ਦਿਖੇ ਹੋਣੇ ਨੇ। ਲਓ, ਚੰਗੀ ਭਲੀ ਆਉਂਦੀ, ਦੇਖੋ ਮਗਰ ਕੋਈ ਵੀ ਮਾੜਾ ਜਿਹਾ ਵੀ ਟਾਇਰ ਨਹੀਂ ਦਬਿਆ ਵਾਲਾ। ਦੇਖੋ ਹੈਗਾ ਕਿਤੇ ਐਨ ਪੱਧਰੇ 'ਚ ਜਿਵੇਂ ਇੱਕੋ ਲਖਤ ਬਸ, ਕੋਈ ਅੰਡਰਗਰਾਉਂਡ ਨਹੀਂ, ਕੁਛ ਨਹੀਂ ਉਰੇ। ਹੋ ਸਕਦਾ ਵੀ ਜਿਹੜੀ ਆਪਾਂ ਨੇ ਆਲੂਆਂ ਦੇ ਮੂਹਰੇ ਸਬਸਵਾਇਲਰ ਫੇਰਿਆ ਤੀ, ਜਿਹਨੂੰ ਲੱਤ ਕਹਿੰਦੇ ਨੇ, ਉਹਦੀ ਲਾਈਨ ਹੋਵੇ, ਹੋ ਸਕਦਾ, ਪੱਕਾ ਨਹੀਂ ਕਹਿੰਦੇ। ਤੇ ਗਿੱਲੀ ਥੱਲਿਓਂ ਦਲਦਲ ਜੀ ਉਹ ਆ, ਆ ਮਿੱਟੀ ਰਾਤ ਦੀ ਕੱਢੀ ਵੀ ਆ, ਇੱਕ ਲੱਖ ਤੇ ਬੈਠ ਗਈ। ਚਲੋ ਹੋ ਜਾਂਦਾ ਕਦੇ ਕਦੇ ਇਦਾਂ ਵੀ। ਤੇ ਕਰਦੇ ਆ ਹੁਣ ਪਲਟੀ ਦੂਸਰੀ ਟਰਾਲੀ 'ਚ ਲਾ ਕੇ ਬੈਕ। ਤਰੋ ਆਪਾਂ ਲੱਗਿਆ ਇਹਨੂੰ ਸੁਹਾਗਾ ਮਾਰਨ, ਨਹੀਂ ਡਲੇ ਪੈ ਜਾਣੇ ਨੇ, ਨਾਲੇ ਬਰੀਕ ਹੋ ਜੂ। ਤੇ ਠੇਕੇਦਾਰ ਨੇ ਚੱਕਤੀ ਜਿਹੜੀ ਆਪਣੀ ਚਗਾਈ ਕਰੀ ਦੀ ਆਲੂਆਂ ਦੀ, ਬਾਰਾਂ ਚੌਦਾਂ ਪੰਦਰਾਂ ਜੋ ਵੀ ਬੋਰੀਆਂ ਹੈਗੀਆਂ। ਲਓ ਜੀ ਮਿੱਤਰੋ, ਚੱਲਦੀ ਆ ਟਰਾਲੀ ਦੀ ਪਲਟੀ। ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਆਹ ਕੰਮ ਪਹਿਲੀ ਵਾਰ ਹੋਇਆ ਵੀ ਟਰਾਲੀ ਦੂਸਰੀ ਟਰਾਲੀ ਦੇ ਵਿੱਚ ਪਲਟੀ ਮਾਰਨੀ ਪੈ ਗਈ। ਨਹੀਂ ਟਰਾਲੀ ਫਸ ਜਾਂਦੀ ਆ, ਕੱਢ ਲਈਦੀ ਆ, ਕੋਈ ਵੱਡੀ ਗੱਲ ਨਹੀਂ। ਤੇ ਫਿਰ ਇਹ ਤਾਂ ਜ਼ਿਆਦੇ ਹੋ ਗਿਆ ਕੰਮ, ਕਿਉਂਕਿ ਥੱਲੇ ਜੇ ਅੱਗੇ ਖਿੱਚਦੇ ਆ ਤਾਂ ਵੀ ਦਲਦਲ ਹੈ, ਸਿਰੇ ਤੱਕ ਦਲਦਲ ਆ, ਖਿੱਚ ਤਾਂ ਲੈਂਦੇ। ਤੇ ਟਰਾਲੀ ਟੇਢੀ ਹੋਣ ਦਾ ਜ਼ਿਆਦਾ ਖਤਰਾ ਸੀ, ਨੁਕਸਾਨ ਹੋ ਸਕਦਾ ਸੀ ਟਰਾਲੀ ਦਾ। ਇਸ ਕਰਕੇ ਆਪਾਂ ਨੇ ਇਹਨੂੰ ਪਲਟੀ ਮਾਰਨਾ ਠੀਕ ਸਮਝਿਆ, ਕਿਉਂਕਿ ਇੱਕ ਟਾਇਰ ਵਹਿੰਦਾ, ਦੂਸਰਾ ਦਾ ਵਹਿੰਦਾ ਨਹੀਂ, ਨਹੀਂ ਤਾਂ ਬਰੋਬਰ ਚਲੋ ਸਿੱਧੀ ਜਿਹੀ ਖਿੱਚੀ ਵੀ ਜਾਂਦੀ, ਜਿੰਨੇ ਮਰਜ਼ੀ ਟਰੈਕਟਰ ਪਾ ਲੈਂਦੇ, ਪਰ ਇੱਕ ਸਾਈਡ ਹੋਣ ਕਰਕੇ ਥੱਲੇ ਨੂੰ ਥੱਲੇ ਨੂੰ ਜਾਈ ਜਾਂਦੀ ਸੀ ਤੇ ਟੂਲ ਟਾਲ ਸਭ ਕੁਝ ਥੱਲੇ ਲੱਗ ਗਿਆ ਸੀ। ਇਸ ਕਰਕੇ ਆਪਾਂ ਨੇ ਹੁਣ ਪਲਟੀ ਮਾਰਨਾ ਠੀਕ ਸਮਝਿਆ ਇਹਨੂੰ। ਆਪਾਂ ਲੱਗੇ ਹੋਏ ਆ ਸੁਹਾਗਾ ਮਾਰਨ, ਠੇਕੇਦਾਰ ਦੇ ਜਿਹੜੇ ਪਲਾਟ ਚੁਗੇ ਨੇ ਉਹਨਾਂ ਨੂੰ ਸੁਹਾਗਾ ਮਾਰਦੇ ਆ, ਡਲਾ ਨਾ ਬਣ ਜਾਵੇ, ਇਸ ਕਰਕੇ ਸੁਹਾਗਾ ਲੱਗਿਆ ਮਾਰਨ। ਉਹ ਪਰਲੇ ਪਲਾਟ ਨੂੰ ਆਪਾਂ ਮਾਰਤਾ ਸੁਹਾਗਾ ਤੇ ਇਹ ਤੇ ਚੱਲਦਾ ਕੰਮ ਸੁਹਾਗੇ ਦਾ ਕੰਮ।
ਕੜਾ ਵਾਲਾ ਸੁਹਾਗਾ ਹੈ, ਇੱਕ ਇੱਕ ਵਾਰ ਮਾਰ ਦਿੰਨੇ ਆ। ਲਓ ਜੀ ਮਿੱਤਰੋ, ਅੱਜ ਵੀ ਟੋਚਨ ਪਾ ਕੇ ਕੱਢਣੀ ਪਈ, ਉਥੋਂ ਹਿੱਲਿਆ ਹੀ ਨਹੀਂ ਟਰੈਕਟਰ। ਤਿੰਨ ਸੌ ਵੀਹ ਤੀਹ ਕੱਟੇ ਨੇ, ਛਪੰਜਾ ਵੀਹ ਮੂਹਰੇ ਆ, ਉਨੱਤੀ ਤੀਹ ਨੂੰ ਟਰਾਲੀ ਪਾਈ ਵੀ ਆ। ਬਹੁਤ ਪੋਲੀ ਧਰਤੀ ਆ ਮਿੰਟਾਂ 'ਚ ਦੇਖੋ ਕਿਵੇਂ ਝੁੱਲ ਮਾਰਦੀ ਆਉਂਦੀ ਆ ਟਰਾਲੀ। ਠੇਕੇਦਾਰ ਬਿਠਾਇਆ ਵਾ ਮੂਹਰੇ ਟਰੈਕਟਰ ਦੇ ਪੱਚੀ ਸੌ ਚੱਕਰਾਂ ਦੇ। ਇੱਕ ਗੋਡੇ ਤੋਂ ਵੱਧ ਬਹਿ ਗਿਆ ਸੀ ਟਾਇਰ। ਦੇਖੋ ਮਗਰ ਕਿਤੇ ਨਹੀਂ ਦਬੀ ਵੀ ਟਰਾਲੀ। ਆਹ ਵੀ ਬੈਠ ਗਈ ਸੀ ਅੱਜ, ਜਾਂ ਦੁਬਾਰੇ ਭਰੀ ਆ ਥੋੜੀ ਜੀ। ਤੇ ਫਿਰ ਉਰੇ ਆ ਕੇ ਤਾਂ ਤੁਹਾਨੂੰ ਪਤਾ ਵੀ ਰਾਤ ਵਾਲੀ ਤਾਂ ਹੁਣ ਕੱਢੀ ਆਪਾਂ ਨੇ ਟਰਾਲੀ ਤਿੰਨ ਵਜੇ, ਤਿੰਨ ਵਜੇ ਕਰੀ ਇਹਨਾਂ ਨੇ ਵਿਹਲੀ। ਤੇ ਹੁਣ ਕੱਢ ਕੇ ਅੱਜ ਤਾਂ ਇਹ ਲੋਡ ਕਰਨੀ ਨੀ ਗੀ। ਲਓ ਜੀ, ਸਵੇਰ ਦੇ ਆਪਾਂ ਬਾਹ ਸੁਹਾਗਾ ਕਰਕੇ ਜੋ ਵੀ ਕੰਮ ਕਰਕੇ ਉੱਧਰਲਾ ਪਲਾਟਾਂ ਦਾ, ਤੇ ਹੁਣ ਆਏ ਆਪਾਂ ਆਲੂਆਂ ਕਿੰਨੀ। ਤੇ ਆ ਲਓ, ਰੌਣਕ ਤਾਂ ਤੁਹਾਨੂੰ ਪਤਾ ਵੀ ਪੂਰੀ ਉਹ ਆ ਪਲਾਟ ਦੇ ਵਿੱਚ। ਤੇ ਅੱਜ ਪੈਪਸੀ ਵਾਲੇ ਥੈਲੇ ਲਾਤੇ, ਨੀਲਾ ਵਾਰਦਾਨਾ ਇਹ ਜਾਂਦਾ ਹੁੰਦਾ ਪੈਪਸੀ ਨੂੰ, ਪੈਪਸੀ ਵਾਲੇ ਥੈਲੇ ਨੇ ਇਹ। ਕੰਮ ਲੱਗ ਗਿਆ ਜੀ ਲਵੇ, ਤੇ ਇਸ ਕਰਕੇ ਆਪਾਂ ਗੋਲੀ ਗਾਲੀ ਜੋ ਵੀ ਕੰਮ ਆ ਪਲਾਟਾਂ ਦੇ ਵਿੱਚ ਪਿਆ ਤੇ ਕੱਲ੍ਹ ਨੂੰ ਫਿਰ ਚੋਕ ਕਰਾਂਗੇ, ਲੋਡਿੰਗ ਕਰਦੇ ਆ। ਟਰਾਲੀ ਗੋਲੀ ਵਾਲੀ ਤਾਂ ਹੋ ਗਈ ਲੋਡ, ਤੇ ਕੱਢ ਕੇ ਹੁਣ ਠੇਕੇਦਾਰ ਲੱਗਿਆ ਆਪਦਾ ਕੰਮ ਕਰਨ। ਇਹ ਚ ਪਾਤਾ ਬੈਗ ਜਿੰਨਾ ਪਾਉਣਾ ਤੀ। ਵਧੀਆ ਕੰਮ ਸਾਰਦੀ ਆ ਪੂਰਾ ਐਨ ਪੂਰਾ ਟੌਪ ਦਾ, ਗੋਲੀ ਗਾਲੀ ਚੱਕਣ ਨੂੰ, ਸੰਦ ਲਿਆਉਣ ਨੂੰ ਫੁੱਲ ਓਕੇ ਰਿਪੋਰਟ ਹੈ ਜੀ ਵੀ। ਭਾਰਸੋਂ ਸਾਰੀ ਜਾਮ ਨਾਲ ਭਰੀ ਪਈ ਆ, ਬਹੁਤ ਵੱਡਾ ਜਾਮ ਆ। ਆਪਾਂ ਵੀ ਘੁੰਮ ਕੇ ਆਏ ਆ ਵਿੱਚ ਹੀ ਸ਼ਹਿਰ ਦੇ, ਬਹੁਤ ਜ਼ਿਆਦਾ ਲੰਬਾ ਜਾਮ ਆ। ਕਿਸੇ ਦਾ ਐਕਸੀਡੈਂਟ ਹੋ ਗਿਆ ਉਹਦੇ ਕਰਕੇ ਆ। ਮੰਡੀ ਦੇ ਮੂਹਰੇ ਰੱਖੀ ਬੈਠੇ ਨੇ ਧਰਨਾ।
ਬਹੁਤ ਟਰੱਕ ਆ, ਸਾਰਾ ਟਰੱਕੇ ਆ।
ਬਣਾਈ ਵਧੀਆ ਰਹਿ ਗਈ ਟਰਾਲੀ ਦੋ ਤਿੰਨ ਤੁਰੇ।
ਠੇਕੇਦਾਰ ਦੇਖ ਲਓ, ਦੋ ਤਿੰਨ ਘੰਟੇ ਤੋਂ ਪਹਿਲਾਂ ਨਹੀਂ ਆਉਂਦਾ। ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਇਹ ਖੋਲਦੇ ਨਹੀਂ। ਬੰਦ ਕਰ ਲਓ ਬੰਦ, ਲੰਬਾ ਜਾਮ ਆ। ਪਹੁੰਚ ਗਏ ਜੀ ਆਪਾਂ ਕਰਤਾਰ ਵਾਲਿਆਂ ਦੇ ਕੋਲ। ਇੱਥੇ ਤੱਕ ਲੱਗਿਆ ਹੋਇਆ, ਦੇਖਦੇ ਆ ਕਿੱਥੇ ਤੱਕ ਆ। ਬੀੜ ਦੇ ਵਿੱਚ ਆਉਣੇ ਵਾਲੇ ਆ। ਪਿੱਛੇ ਤੀਗਾ ਤੁਸੀਂ ਹਿਸਾਬ ਲਾ ਲਓ ਵੀ ਕਿਹੜਾ ਉਹ ਚੋਏ ਤੋਂ ਲੱਗਿਆ ਮਿਲਿਆ ਆਪਾਂ ਨੂੰ। ਜਿੱਥੋਂ ਭਾਰਸੋਂ ਸਟਾਰਟ ਹੁੰਦੀ ਆ, ਉੱਥੋਂ ਸਾਨੂੰ ਦਿਖਿਆ। ਹੁਣ ਤਾਂ ਬਹੁਤ ਲੰਬਾ ਲੱਗ ਗਿਆ ਹੋਊ ਉਧਰ ਨੂੰ ਵੀ। ਹੁਣ ਟ੍ਰੈਫਿਕ ਤਾਂ ਦੋਵੇਂ ਪਾਸਿਓਂ ਆ ਰਹੀ ਆ।
ਉਹ ਟਰੱਕ ਲਾਈ ਖੜੇ ਨੇ ਮੂਹਰੇ।
ਆਹ ਫੈਕਟਰੀ ਆ ਕਰਤਾਰ ਦੀ ਇੱਧਰ।
ਚੱਲ ਆ ਗੱਡੀ ਉਹ ਗੱਡੀ ਖੜੀ ਆ, ਹੋਰ ਕੋਈ ਚੀਜ਼ ਨਹੀਂ।
ਬਾਕੀ ਛੋਟੀਆਂ ਤਾਂ ਲੰਘੀ ਜਾਂਦੀਆਂ ਨੇ, ਟਰੱਕ ਨਹੀਂ ਖੜਨਾ ਹੀ, ਹੋਰ ਕਿਹਨੇ ਖੜਨਾ, ਲੰਬੇ ਨੇ। ਛੋਟੀਆਂ ਚੀਜ਼ਾਂ ਦਾ ਆ ਤਾਂ ਜਾਈ ਜਾਂਦੇ ਨੇ। ਆ ਦੇਖੋ ਗੱਡੀਆਂ ਵਾਲੇ ਤਾਂ ਉਹ ਤਾਂ ਬੈਂਗੇ ਟੇਢੇ ਜਿਹੇ ਹੋ ਕੇ ਲੰਘ ਜਾਣੇ ਨੇ ਬਾਜ਼ਾਰ ਬਜੂਰ 'ਚ ਹੀ।
ਉਹ ਉੱਧਰ ਉੱਧਰ ਚੱਲ ਜਾਂਦੇ ਨੇ ਉਹ
ਵੱਡੀ ਗੱਡੀ ਦਾ ਹੀ ਪੈਣਾ ਪੰਗਾ ਤਾਂ।
ਯਾਰ।
ਆਹ ਦੇਖੋ, ਛੋਟੀਆਂ ਗੱਡੀਆਂ ਤਾਂ ਜਾਈ ਜਾਂਦੀਆਂ ਨੇ, ਮੋਟਰਸਾਈਕਲ ਜਾਈ ਜਾਂਦੇ ਨੇ, ਤੇ ਜ਼ਿਆਦੇ ਪਰੇਸ਼ਾਨੀ ਆ ਟਰੱਕਾਂ ਵਾਲੇ ਵੀਰਾਂ ਨੂੰ। ਬੱਸਾਂ ਵਾਲੇ ਵੀ ਲੰਘ ਗਏ ਵਿੱਚੋਂ, ਗਾਹਾਂ ਜਾ ਕੇ ਲਾਉਣਗੇ ਜਾਮ, ਜਾਣੀ ਬੀੜ 'ਚ ਆ ਗਏ ਆਪਾਂ।
ਬਸ
ਆ ਲੱਗਦਾ ਹੈ ਬੀੜ ਤੱਕ ਜਾਮ ਹੈ ਜੀ, ਘੱਟੋ ਘੱਟ ਪੰਜ ਤੋਂ ਛੇ ਕਿਲੋਮੀਟਰ ਦਾ ਜਾਮ ਹੈ। ਹੁਣ ਰਾਹ ਸਾਫ਼ ਹੋਇਆ।